ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਮੱਲ ਕਟੋਰਾ, ਤਹਿਸੀਲ ਮਲੋਟ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਾਂ ਪਹੁੰਚੇ ਹਾਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗਾ ਨੀਲੀ ਰਾਵੀ ਆਪਾਂ ਬੁੱਲ ਦਿਖਾ ਰਹੇ ਹਾਂ। ਮਿੱਤਰੋ, ਕਈ ਵਾਰ ਕਿਸੇ ਡੇਅਰੀ ਫਾਰਮ ਦੇ ਵਿੱਚ ਜਾਂ ਕੋਈ ਪਸ਼ੂ ਪਾਲਕ ਵੀਰ ਡਾਇਰੈਕਟ ਕ੍ਰਾਸਿੰਗ ਕਰਾਉਣ ਦੀ ਖਾਤਰ ਲੈਣਾ ਚਾਹੁੰਦਾ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਬਾਈ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਬਾਈ ਦਾ ਨਾਮ ਹੈਗਾ ਜਸਵੰਤ ਸਿੰਘ ਤੇ ਪਿਤਾ ਹੈਗਾ ਜੋਗਾ ਸਿੰਘ। ਦੋਸਤੋ, ਕਿਹੜੇ ਬੁੱਲ ਦਾ ਕਿੰਨਾ ਮਾਂ ਦਾ ਰਿਕਾਰਡ ਸੀ ਤੇ ਕਿੰਨੀ ਉਮਰ ਆ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆਂ। ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣਾ ਮਿੱਤਰੋ, ਤੋਰੋ ਪਹਿਲਾਂ ਜੀ। ਕੱਦ ਕਾਠ ਬੇਲ ਫੁੱਲ ਆ ਤੇ ਮਿੱਤਰੋ ਚੰਗਾ ਵਜਨ ਹੈ। ਫਿਰ ਆਪਾਂ ਕਹਿੰਦੇ ਵੀ ਕਿਸੇ ਭਰਾ ਨੇ ਫਾਰਮ ਦੇ ਵਿੱਚ ਰੱਖਣਾ ਜਾਂ ਘਰੇਲੂ ਰੱਖਣਾ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ?
ਨਾਮ ਮੇਰਾ ਜਸਵੰਤ ਸਿੰਘ ਜੀ।
ਠੀਕ ਹੈ ਜੀ, ਜਸਵੰਤ ਸਿੰਘ। ਠੀਕ ਹੈ, ਆਪਣਾ ਜਿਹੜਾ ਪਿੰਡ ਹੈ ਇਹ ਕਿੱਥੇ ਜੇ ਰਹਿ ਜਾਂਦਾ ਜੀ ਇਹ?
ਇਹ ਮਲੋਟ ਦੇ ਲਾਗੇ ਜੀ, ਛੇ ਕਿਲੋਮੀਟਰ ਦੂਰ ਮੱਲ ਕਟੋਰਾ ਜੀ।
ਮੱਲ ਕਟੋਰਾ।
ਹਾਂਜੀ।
ਡੇਅਰੀ ਫਾਰਮ ਦਾ ਕੰਮ ਆ, ਕੀ ਕੰਮ ਆਪਣਾ?
ਡੇਅਰੀ ਫਾਰਮਿੰਗ ਦਾ ਕੰਮ ਹੈ ਜੀ।
ਕਿੰਨੇ ਕੁ ਪਸ਼ੂ ਰੱਖ ਰਹੇ ਹੋ?
ਪਸ਼ੂ ਹੈਗੇ ਸੱਠ ਜੀ।
ਸੱਠ ਪਸ਼ੂ।
ਹਾਂਜੀ।
ਕੰਮ ਚੰਗਾ ਜੀ?
ਬਹੁਤ ਵਧੀਆ ਜੀ।
ਠੀਕ ਹੈ, ਇਹ ਜਿਹੜਾ ਆਪਾਂ ਸਾਹਣ ਦਿਖਾਇਆ ਇਹ ਘਰ ਦਾ ਕਿਵੇਂ ਆ?
ਹਾਂਜੀ, ਘਰ ਦਾ ਜੀ।
ਠੀਕ ਹੈ, ਮਾਂ ਦਾ ਕੀ ਰਿਕਾਰਡ ਸੀ ਜੀ?
ਅਠਾਰਾਂ ਲੀਟਰ ਦਾ ਜੀ।
ਅਠਾਰਾਂ ਲੀਟਰ।
ਹਾਂਜੀ।
ਤੇ ਬਾਪ ਕਿਹੜਾ ਜੀ?
ਅਲਬਖਸ਼ੀ।
ਅਲਬਖਸ਼ ਦਾ।
ਹਾਂਜੀ।
ਠੀਕ ਹੈ, ਤੇ ਇਹਦੇ ਕੋਈ ਉਮਰ ਕਿੰਨੀ ਕੁ ਹੋ ਗਈ ਹੋਊ ਜੀ?
ਉਮਰ ਇਹਦੀ ਹੈਗੀ ਹੈ ਜੀ ਸਾਢੇ ਕੁ ਚਾਰ ਸਾਲ ਜੀ।
ਸਾਢੇ ਕੁ ਚਾਰ ਸਾਲ।
ਹਾਂਜੀ।
ਤੇ ਮੰਨ ਲਾ ਵੀ ਡਾਇਰੈਕਟਿੰਗ ਕ੍ਰਾਸ ਕਰਾਉਣ ਲੱਗੇ?
ਹਾਂਜੀ।
ਠੀਕ ਹੈ, ਬੱਚੇ ਬੁੱਚੇ ਕਿਵੇਂ ਆ ਰਹੇ ਆ?
ਬੱਚੇ ਆਏ ਬਹੁਤ ਵਧੀਆ ਜੀ।
ਆਪਣੇ ਕੋਲੇ ਵੀ ਆਇਆ ਕੋਈ?
ਹਾਂਜੀ ਹਾਂਜੀ।
ਠੀਕ ਹੈ, ਮੈਂ ਬੱਚਾ ਵੀ ਤੁਹਾਨੂੰ ਦਿਖਾਉਣਾ, ਤੁਸੀਂ ਇਹਨੂੰ ਗੇੜਾ ਦਵਾਓ ਜੀ। ਆਹ ਬਾਈ ਕਹਿੰਦਾ ਵੀ ਬੱਚਾ ਆਇਆ, ਕਿਉਂਕਿ ਆਪਣਾ ਫਰਜ਼ ਬਣਦਾ ਮਿੱਤਰੋ ਹਰ ਚੀਜ਼ ਦਿਖਾਉਣ ਦਾ। ਤੇ ਮਾਰਕਾ ਮਿੱਤਰੋ ਦੇਖ ਸਕਦੇ ਹੋ ਫੁੱਲ ਹੈ ਤੇ ਸਰੀਰ ਦੀ ਬਣਤਰ ਵੀ ਮਿੱਤਰੋ ਆਪਾਂ ਕਹਿ ਸਕਦੇ ਵੀ ਚੰਗੀ ਆ। ਤੇ ਫਿਰ ਕੀ ਰੇਟ ਕਰਤਾ ਜੀ ਇਹਦਾ ਆਪਾਂ?
ਰੇਟ ਇਹਦਾ ਫੋਨ ਤੇ ਕਰ ਲਈਏ ਜੀ।
ਨਹੀਂ ਜੀ, ਫਿਰ ਐ ਨਾ ਕਈ ਭਰਾ ਫਿਰ ਕਹਿੰਦੇ ਤੱਕ ਨਹੀਂ ਲੱਗਦੀ, ਕਿਉਂਕਿ ਜਦੋਂ ਆਪਾਂ ਦਿਖਾਤਾ ਚੱਲਦੀ ਵੀਡੀਓ ਵਿੱਚ ਤਾਂ ਬੰਦੇ ਨੂੰ ਤੱਕ ਲੱਗ ਜਾਂਦੀ ਆ।
ਮੁੱਲ ਇਹਦਾ ਇੱਕ ਸੱਠ ਜੀ। ਠੀਕ ਹੈ ਜੀ।
ਠੀਕ ਆ, ਵੈਸੇ ਤਾਂ ਕਿਸੇ ਵੀ ਚੈਨਲਾਂ ਨੂੰ ਬੇਨਤੀ ਆ ਵੀ ਰੇਟ ਜ਼ਰੂਰ ਦੱਸਿਆ ਕਰੋ, ਤੇ ਕਿਉਂਕਿ ਰੇਟ ਦੱਸਣ ਨਾਲ ਪਤਾ ਲੱਗਦਾ ਵੀ ਇਹ ਜਿਹਾ ਕੱਦ ਕਾਠ ਹੈ ਜੀ, ਸਰੀਰ ਹੈ, ਇਹਦਾ ਮੁੱਲ ਇੰਨਾ ਹੈ। ਠੀਕ ਹੈ, ਮੁੱਲ ਇੱਕ ਲੱਖ ਸੱਠ ਹਜ਼ਾਰ ਆ, ਮਾਣ ਤਾਣ ਹੋ ਜੂ ਤੇ ਫੋਨ ਨੰਬਰ ਜੀ ਆਪਣਾ?
ਹਾਂਜੀ, ਮੌਕੇ ਤੇ ਹੋ ਜੂਗਾ ਜੀ। ਬਾਹਠ ਅੱਠ ਸੌ ਇੱਕ ਜੀ, ਜ਼ੀਰੋ ਇਕਵੰਜਾ ਨੜਿਨਵੇਂ ਨੜਿਨਵੇਂ ਜੀ।
ਬਾਹਠ ਅੱਠ ਸੌ ਇੱਕ ਜ਼ੀਰੋ ਇਕਵੰਜਾ ਨੜਿਨਵੇਂ, ਬਾਹਠ ਅੱਠ ਸੌ ਇੱਕ ਜ਼ੀਰੋ ਇਕਵੰਜਾ ਨੜਿਨਵੇਂ ਬਾਈ ਦਾ ਫੋਨ ਨੰਬਰ ਹੈ।
ਹਾਂਜੀ।
ਸੋ ਫੇਰ ਕਹਿੰਦੇ ਵੀ ਚੰਗੇ ਸਾਨਾਂ ਦੇ ਵਿੱਚੋਂ ਮਿੱਤਰੋ ਆਉਂਦਾ, ਚੰਗਾ ਕੱਦ ਕਾਠ ਆ, ਚੰਗੇ ਟੈਸਟੀਕਲ ਆ, ਸਰੀਰ ਦੀ ਬਣਤਰ ਬਹੁਤ ਸੋਹਣੀ ਹੈ ਤੇ ਮਾਰਕਾ ਵੀ ਆਪਾਂ ਕਹਿੰਦੇ ਵੀ ਫੁੱਲ ਹੈ। ਸੋ ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਮਿੱਤਰੋ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।